ਵੈਗੁਰਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆ ਦੋ ਤਿੰਨ ਦਿਨ ਤੋਂ ਲਗਾਤਾਰ ਬੱਕ ਬੱਕ ਪਿੰਡਾਂ ਦੇ ਵਿੱਚ ਹੀ ਬੇਨਤੀਆਂ ਕਰਦੇ ਫਿਰਦੇ ਆ ਕਿ 13 ਤਰੀਕ ਨੂੰ ਜੋ ਤਪਾ ਮੰਡੀ ਦੇ ਵਿੱਚ ਆਪਾਂ ਇਕੱਠ ਕਰ ਰਹੇ ਆ ਜੋ ਸਰਕਾਰ ਨੇ ਜਾਵਰ ਨੌਜਵਾਨਾਂ ਉੱਪਰ ਢਾਹ ਰਹੀ ਹੈ ਝੂਠੇ ਪਰਚੇ ਪਾ ਰਹੀ ਹੈ ਝੂਠੇ ਮੁਕਾਬਲੇ ਕਰ ਰਹੀ ਹੈ ਅਨਕਾਊਂਟਰ ਕਰ ਰਹੀ ਹੈ ਉਹਦੇ ਸਬੰਧ ਦੇ ਵਿੱਚ ਵੱਡਾ ਇਕੱਠ ਅਸੀਂ ਆਪਾਂ ਤਪਾ ਮੰਡੀ ਦੇ ਵਿੱਚ ਰੱਖਿਆ ਪਿਛਲੇ ਸਮੇਂ ਦੇ ਵਿੱਚ ਕਿਸਾਨ ਜੱਟੀਆਂ ਜੱਥੇਬੰਦੀਆਂ ਉੱਪਰ ਛਾਧਾ ਢਾਇਆ ਹੁਣ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੂੰ ਨੌਜਵਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਝੂਠੇ ਮੁਕਾਬਲੇ ਬਣਾਏ ਜਾ ਰਹੇ ਨੇਗੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਨੌਜਵਾਨ ਸਾਥੀਓ ਜਿੰਨੇ ਵੀ ਤੁਸੀਂ ਪੰਜਾਬ ਦੇ ਵਿੱਚ ਸਾਡੇ ਭੈਣ ਭਰਾ ਵਾਸਦੇ ਹੋ 13 ਤਰੀਕ ਨੂੰ ਵੱਡੀ ਗਿਣਤੀ ਆਪਾਂ ਤਪਾ ਮੰਡੀ ਅਨਾਜ ਮੰਡੀ ਦੇ ਵਿੱਚ ਪਹੁੰਚਣਾ ਹੈ ਸਭ ਨੂੰ ਮੇਰੀ ਬੇਨਤੀ ਆ ਕਿਉਂਕਿ ਜੋ ਪੰਜਾਬ ਦੇ ਹਾਲਾਤ ਬਣੇ ਨੇ ਪਿਛਲੇ ਦਿਨਾਂ ਦੇ ਵਿੱਚ ਭਾਈ ਲੱਖਾ ਸਿੰਘ ਸਿਧਾਣਾ ਨੂੰ ਘੇਰ ਕੇ ਜੋ ਉਹਨਾਂ ਉੱਪਰਛਾਦਾ ਟਾਹਿਆ ਗਿਆ ਉਹ ਤੁਸੀਂ ਸਾਰਿਆਂ ਨੇ ਵੀਡੀਓ ਦੇਖ ਹੀ ਲਈ ਹੋਣੀ ਆ ਪਰ ਹੁਣ ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ ਸਾਨੂੰ ਅਸੀਂ ਅਸੀਂ ਰੋਜ਼ ਹੀ ਦੇਖਦੇ ਆ ਕਿ ਸਾਡੇ ਪਿੰਡਾਂ ਦੇ ਵਿੱਚ ਬਹੁਤ ਵੱਡਾ ਪਵਾੜਾ ਪੈ ਚੁੱਕਾ ਕੋਈ ਕਹਿੰਦਾ ਮੈਂ ਬਾਦਲ ਆਣਾ ਜੀ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਕੋਈ ਕਹਿੰਦਾ ਮੈਂ ਪੱਕਾ ਜਮਾਂਡ ਝਾੜੂ ਵਾਲਾ ਜੀ ਕੋਈ ਕਹਿੰਦਾ ਮੈਂ ਭਾਜਪਾ ਵਾਲਾ ਸਾਡੀ ਲੜਾਈ ਪਾਰਟੀਆਂ ਪਿੱਛੇ ਨਹੀਂ ਹੋਣੀ ਚਾਹੀਦੀ ਸਾਡੀ ਲੜਾਈ ਪੰਜਾਬ ਪਿੱਛੇ ਹੋਣੀ ਚਾਹੀਦੀ ਹੈ ਹੱਕਾਂ ਪਿੱਛੇ ਹੋਣੀ ਚਾਹੀਦੀ ਹੈ ਸਾਡੀ ਲੜਾਈ ਸਾਡੇ ਆਪਣੇ ਪੰਥਕ ਮਸਲੇ ਬੜੇ ਨੇਗੇ ਜਿਸ ਸਮੇਂ ਜਿਵੇਂ ਸਾਡੀ ਸਿੱਖਿਆ ਪ੍ਰਣਾਲੀ ਪਾਣੀ ਸਾਡੇ ਖਤਮ ਕੀਤੇ ਜਾ ਰਹੇ ਨੇਗੇ ਅੱਜ ਪੰਜਾਬ ਦੇ ਅਨੇਕਾਂ ਸਮੱਸਿਆਵਾਂ ਆਣੀਆਂ ਹਰ ਇੱਕ ਥਾਂ ਦੇ ਉੱਪਰ ਫੈਕਟਰੀ ਬਣਾ ਕੇ ਜਿਹੜਾ ਪੰਜਾਬ ਦਾ ਪਾਣੀ ਪਲੀਤ ਕੀਤਾ ਜਾ ਰਿਹਾ ਇਸ ਕਰਕੇ ਆਓ ਪੰਜਾਬ ਦੇ ਲੋਕੋ ਕਿਸਾਨ ਜਥੇਬੰਦੀਆਂ ਜਿੰਨੇ ਵੀ ਸਿੱਖ ਜਥੇਬੰਦੀਆਂ ਇਕੱਠੇ ਹੋ ਕੇ ਇਸ ਸਰਕਾਰ ਨੂੰ ਮੂੰਹ ਤੋੜਮਾ ਜਵਾਬ ਦੇਈਏ ਵੱਡੀ ਗਿਣਤੀ ਦੇ ਵਿੱਚ ਖਾਸ ਕਰਕੇ ਨੌਜਵਾਨ ਆਪੋ ਆਪਣੇ ਸਾਧਨ ਲੈ ਕੇ ਪਹੁੰਚੋ ਬੜਾ ਲੰਮਾ ਸਮਾਂ ਹੋ ਗਿਆ ਪਰਸੋਂ ਚੌਥੇ ਮੇਰੇ ਦੇ ਉਹਨਾਂ ਨੇ ਪਰਚਾ ਪਾ ਦੇਣਾ ਸੀਗਾ ਆ ਏਜੰਟ ਸੀਗਾ ਜਿਹੜਾ ਕਿ ਤੁਸੀਂ ਦੇਖਿਆ ਪ੍ਰਣਾਲੇ ਦੇ ਵਿੱਚ ਏਜੰਟ ਨਾਲ ਤਾਂ ਲੋਕਾਂ ਨੂੰ ਠੱਗ ਰਿਆ ਸੀਗਾ ਨਾਲੇ ਸਾਡੇ ਉੱਪਰ ਹੀ ਪਰਚਾ ਪਾਉਣ ਲਈ ਆ ਗਏ ਆ ਕਿ ਇਹਨਾਂ ਦੇ ਉੱਪਰ ਹੀ ਪਰਚਾ ਪਾਉਣੇ ਗੱਲ ਕਰ ਉਹ ਲੋਕ ਬਾਗੇ ਇਹ ਤਾਂ ਲੋਕ ਨਾ ਉੱਠਣ ਤੁਸੀਂ ਨਾ ਹੋਮੋ ਤਾਂ ਤਾਂ ਥੋੜਾ ਫਿਰ ਤਾਂ ਕੋਈ ਇੱਥੇ ਤਾਂ ਅਸੀਂ ਚੱਕ ਚੱਕ ਪਰਚੇ ਪਾਈ ਰਹਿਣ ਆਵਾਜ਼ਾਂ ਦਾ ਬਿਲਕੁਲ ਬੰਦ ਕਰਨ ਨੂੰ ਤਿਆਰ ਨੇਗੇ ਰੋਜ਼ ਪੰਜਾਬ ਦਾ ਮੁੱਖ ਮੰਤਰੀ ਕਿਸਾਨ ਜੱਥੇਬੰਦੀਆਂ ਦੇ ਆਗੂਆਂ ਦੇ ਖਿਲਾਫ ਬੋਲਦਾ ਹੈ ਮਜ਼ਦੂਰਾਂ ਆਗੂ ਦੇ ਖਿਲਾਫ ਬੋਲਦਾ ਹੈ ਕਿਉਂ ਬੋਲਦਾ ਕਿਉਂਕਿ ਉਹਨੂੰ ਐ ਵੀ ਬਸ ਮੈਨੂੰ ਕੋਈ ਸਵਾਲ ਕਰਨ ਵਾਲੇ ਨਾ ਹੋਵੇ ਮੈਨੂੰ ਕੋਈ ਪੁੱਛਣ ਵਾਲੇ ਨਾ ਹੋਵੇ ਬਸ ਜੋ ਮੈਂ ਕਹੀ ਜਾਵਾਂ ਉਹ ਸੱਚ ਆ ਬਾਕੀ ਸਭ ਕੋ ਝੂਠਾ ਅੱਜ ਦਾ ਬਿਆਨ ਪੜ੍ਹ ਲਓ ਮੁੱਖ ਮੰਤਰੀ ਦਾ ਕਹਿੰਦਾ ਵੀ ਜਿਹੜਾ ਅੱਜ ਉਹਨਾਂ ਨੇ ਦੋ ਮੰਤਰੀਆਂ ਤੇ ਪਰਚਾ ਹੋਇਆ ਕਹਿੰਦਾ ਵੀ ਉਹ ਤਾਂ ਸਾਡਾ ਸੱਚ ਬੋਲਦੇ ਨੇਗੇ ਕਹਿੰਦਾ ਤਾਂ ਪਰਚਾ ਹੋਇਆ ਛੋਟਾ ਜਿਹਾ ਪਰਚਾ ਕੀਤਾ ਗਿਆ ਉਹ ਚੰਡੀਗੜ੍ਹ ਪੁਲਿਸ ਨੇ ਉਹਨਾਂ ਦੇ ਦੋ ਮੰਤਰੀਆਂ ਦੇ ਉੱਪਰ ਕਹਿੰਦਾ ਵੀ ਸਾਡਾ ਸੱਚ ਬੋਲਦੇ ਨੇ ਤਾਂ ਪਰਚਾ ਹੋਇਆ ਕਹਿੰਦਾ ਜਿਨ੍ਹਾਂ ਦੇ ਉੱਪਰ ਪਰਚੇ ਹੁੰਦੇ ਨੇ ਸੱਚ ਹੀ ਬੋਲਦੇ ਹੁੰਦੇ ਨੇ ਤਾਂ ਪਰਚੇ ਹੁੰਦੇ ਨੇ ਭਰਾਵਾ ਜਿਹੜੇ ਤੂੰ ਪਰਚੇ ਕਰ ਰਹੇ ਆ ਕਿਸਾਨ ਜੱਥੇ ਬੰਦੇ ਨੇ ਮਜ਼ਦੂਰ ਜੱਥੇ ਬੰਦੇ ਨੇ ਸਾਡੇ ਵਰਗੇ ਕਿੰਨੇ ਨੌਜਵਾਨਾਂ ਦੇ ਪਰਚੇ ਕਰ ਰਹੇ ਆ ਫਿਰ ਤਾਂ ਫਿਰ ਤਾਂ ਤੂੰ ਵੀ ਫਿਰ ਪਰਚੇ ਝੂਠੇ ਕਰੇ ਹੋਣੇ ਕਿ ਅਸੀਂ ਵੀ ਤਾਂ ਸੱਚ ਬੋਲਦੇ ਤਾਂ ਹੀ ਪਰਚੇ ਕੀਤੇ ਹੋਣੇਗੇ ਇਸ ਕਰਕੇ ਸਮਝ ਨਹੀਂ ਲੋੜਾ 13 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਆਪਾਂ ਤਪਾ ਮੰਡੀ ਪਹੁੰਚ ਕੇ ਜਿਹੜਾ ਸਾਰੇ ਇਕੱਠੇ ਹੋ ਕੇ ਕਾਠ ਲੋਹੇ ਦੀ ਲੱਠ ਮੂੰਹ ਤੋੜਮਾ ਜਿਹੜਾ ਆਪਾਂ ਇਸ ਜ਼ਬਰਦਸਤ ਜਵਾਬ ਦੇਈਏ ਸਾਰਿਆਂ ਨੂੰ ਬੇਨਤੀ ਹੈ ਤੁਸੀਂ ਸਮੇਂ ਸਿਰ ਪਹੁੰਚਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ